ਫਿਲੌਰ ਇਲਾਕੇ ਵਿੱਚ ਆਏ ਦਿਨ ਲੁੱਟ-ਖੋਹ ਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਹੋ ਰਹੇ ਵਾਧੇ ਤੋਂ ਇਲਾਕੇ ਦੇ ਲੋਕ ਖਾਸੇ ਪਰੇਸ਼ਾਨ ਨੇ, ਪਰ ਚੋਰ ਹਨ ਕਿ ਉਹ ਬਿਨਾਂ ਕਿਸੇ ਡਰ ਅਤੇ ਖੌਫ ਦੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਇੱਕ ਨਿੱਜੀ ਨਰਸਿੰਗ ਹੋਮ ਵਿਖੇ, ਜਿੱਥੇ ਕਿ ਡਿਊਟੀ ਦੇ ਰਹੇ ਸਟਾਫ ਮੈਂਬਰ ਗਗਨ ਵਾਸੀ ਬਿਲਗਾ ਦਾ ਮੋਟਰਸਾਈਕਲ ਚੋਰੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਗਗਨ ਨੇ ਦੱਸਿਆ ਕਿ ਉਹ ਜਦੋਂ ਡਿਊਟੀ ਤੋਂ ਵਾਪਸ ਜਾਣ ਲਈ ਬਾਹਰ ਆਇਆ ਤਾਂ ਦੇਖਿਆ ਕਿ ਉਸ ਦਾ ਸਪਲੈਂਡਰ ਮੋਟਰਸਾਈਕਲ ਗਾਇਬ ਸੀ, ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਡਾਕਟਰ ਸਤੀਸ਼ ਅਰੋੜਾ ਨੂੰ ਸੂਚਿਤ ਕੀਤਾ। ਉਹਨਾਂ ਦੱਸਿਆ ਕਿ ਕੈਮਰਿਆਂ ਦੀ ਜਾਂਚ ਕਰਨ ਤੋਂ ਪਤਾ ਲੱਗਾ ਕਿ ਰਾਤ ਤਕਰੀਬਨ ਇੱਕ ਵਜੇ ਇੱਕ ਵਿਅਕਤੀ ਮੋਟਰਸਾਈਕਲ ਦੇ ਆਲੇ ਦੁਆਲੇ ਘੁੰਮ ਰਿਹਾ ਸੀ ਤੇ ਕੁਝ ਹੀ ਮਿੰਟਾਂ 'ਚ ਉਸਨੇ ਮਾਸਟਰ ਚਾਬੀ ਲਾ ਕੇ ਮੋਟਰਸਾਈਕਲ ਚੋਰੀ ਕਰ ਲਿਆ, ਜਿਸ ਸੰਬੰਧੀ ਉਸਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਮੋਟਰਸਾਈਕਲ ਚੋਰੀ ਕਰਨ ਵਾਲੇ ਚੋਰ ਨੂੰ ਗ੍ਰਿਫਤਾਰ ਕਰਕੇ ਉਸ ਦਾ ਮੋਟਰਸਾਈਕਲ ਵਾਪਸ ਉਸ ਨੂੰ ਦਿਵਾਇਆ ਜਾਵੇ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਸਰ, ਮੇਰਾ ਨਾਮ ਗੁਰਵਿੰਦਰ ਸਿੰਘ ਆ ਤੇ ਮੈਂ ਰਾਤੀ ਕੰਮ ਤੇ ਆਇਆ ਜਦੋਂ ਬਾਹਰ ਬਾਈਕ ਖੜੀ ਕੀਤੀ ਸੀਗੀ।
ਜੀ। ਠੀਕ ਹੈ।
ਤੇ ਜਦੋਂ ਸਵੇਰੇ ਘਰ ਘਰ ਆਪਣੇ ਕੰਮ ਤੇ ਜਾਂ ਘਰੋਂ ਘਰੇ ਜਾਣ ਲੱਗਾ ਸੀਗਾ, ਉਦੋਂ ਨੇ ਮੇਰੀ ਬਾਈਕ ਬਾਹਰ ਹੈ ਨਹੀਂ ਸੀਗੀ।
ਹਾਂਜੀ,
ਫਿਰ ਮੈਂ ਕੈਮਰੇ ਕੁਮਰੇ ਚੈੱਕ ਕਰਵਾਈ, ਫਿਰ ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਆਇਆ, ਬੰਦਾ ਉਦੋਂ ਲੈ ਗਿਆ ਬਾਈਕ।
ਠੀਕ ਹੈ, ਤੁਸੀਂ ਕਿੱਥੇ ਕੰਮ ਕਰਦੇ ਹੋ?
ਮੈਂ ਇੱਥੇ ਅਰੋੜਾ ਹਸਪੀਟਲ ਫਾਰਮੇਸੀ ਤੇ ਕੰਮ ਕਰਦਾ।
ਨੋਰਾ ਅਰੋੜਾ ਹਸਪੀਟਲ।
ਹਾਂਜੀ।
ਕੀ ਤੁਸੀਂ ਕੀ ਕੰਮ ਕਰਦੇ ਹੋ?
ਇੱਥੇ ਫਾਰਮੇਸੀ ਤੇ ਵੀ ਕੰਮ ਕਰਦਾ ਜੀ।
ਫਾਰਮੇਸੀ ਦਾ।
ਹਾਂਜੀ।
ਕਿੰਨੇ ਵਜੇ ਨਾਲ ਮੋਟਰਸਾਈਕਲ ਚੁੱਕ ਹੋਇਆ?
ਇੱਕ ਵੱਜ ਕੇ ਚਾਰ ਮਿੰਟ ਦਾ ਟਾਈਮ ਸੀ।
ਉਹ ਸੀਸੀਟੀਵੀ ਕੈਮਰੇ 'ਚ ਆਉਂਦਾ?
ਹਾਂਜੀ, ਬੰਦੇ ਦੀ ਫੋਟੋ ਨਹੀਂ ਚੰਗੀ ਤਰ੍ਹਾਂ ਆਉਂਦੀ, ਉੱਦਾਂ ਆਉਂਦਾ ਆ।
ਆ ਰਿਹਾ, ਲੈ ਕੇ ਜਾਂਦਾ ਹੈ ਨਾ?
ਹਾਂਜੀ ਹਾਂਜੀ।
ਕੀ ਨੰਬਰ ਹੈ ਮੋਟਰਸਾਈਕਲ ਦਾ ਤੁਹਾਡੇ ਦਾ?
ਪੀ ਬੀ ਜ਼ੀਰੋ ਅੱਠ ਈ ਯੂ ਚੁਤਾਲੀ ਅਠਾਹਠ।
ਕੀ ਥਾਣੇ ਦਰਖਾਸਤ ਵਗੈਰਾ ਦਿੱਤੀ?
ਹਾਂਜੀ, ਦੇ ਦਿੱਤੀ।
ਕੀ ਮੰਗ ਕਰਦੇ ਹੋ?
ਮੰਗ ਕੁਛ ਵੀ ਨਹੀਂ, ਉਹ ਕਹਿੰਦੇ ਬਸ ਅਸੀਂ ਪਤਾ ਕਰਦੇ ਹਾਂ।
ਐਸਐਚਓ ਸਾਹਿਬ, ਕੀ ਕਹਿਣਾ ਚਾਹੁੰਦੇ? ਇੱਕ ਬਾਈਕ ਅਰੋੜਾ ਨਰਸਿੰਗ ਹੋਮ ਦੇ ਮੂਹਰੇ ਚੋਰੀ ਹੋਈ, ਕੀ ਕਹਿਣਾ ਚਾਹੁੰਦੇ?
ਆ ਰੀਸੈਂਟਲੀ ਪੰਜ ਮਿੰਟ ਪਹਿਲਾਂ ਸਾਨੂੰ ਇਨਫੋਰਮੇਸ਼ਨ ਮਿਲੀ ਆ।
ਠੀਕ ਹੈ।
ਅਸੀਂ ਇਹਨੂੰ ਜਲਦੀ ਸੀਸੀਟੀਵੀ ਕੈਮਰੇ ਤੇ ਟ੍ਰੇਸ ਕਰ ਲਵਾਂਗੇ।
ਓਕੇ, ਕੀ ਲੱਗਦਾ ਅਣਪਛਾਤਾ ਵਿਅਕਤੀ, ਉਹਨੇ ਮੂੰਹ ਨਹੀਂ ਬੰਨਿਆ, ਵੈਸੇ ਹੀ ਆ ਉਹ?
ਆ ਅਸੀਂ ਹੁਣ ਚੈੱਕ ਕਰ ਕੀਤਾ ਆ।
ਹਾਂ।
ਅੱਗੇ ਇਹਨੂੰ ਅਸੀਂ ਸ- ਸਾਰੇ ਕੈਮਰੇ ਚੈੱਕ ਕਰਕੇ ਜਲਦੀ ਫੜ ਲਾਂਗੇ, ਕਿਉਂਕਿ ਪਹਿਲੇ ਵੀ ਤੁਸੀਂ ਦੇਖਿਆ ਹੀ ਆ ਕਿ ਆਪਾਂ ਕਿੰਨਾ ਵੱਡੇ ਗੈਂਗ ਫੜੇ ਆ, ਉਹਨਾਂ ਕੋਲੋਂ ਕਾਫੀ ਮੋਟਰਸਾਈਕਲ ਰਿਕਵਰ ਹੋਏ ਆ।
ਹਾਂਜੀ ਹਾਂਜੀ।
ਇਹਨੂੰ ਵੀ ਅਸੀਂ ਜਲਦੀ ਫੜ ਲਾਂਗੇ।
ਕੀ ਇਹਦੇ ਬਾਰੇ ਪਰਚਾ ਕੀਤਾ ਜਾਊਗਾ?
ਉਹ ਤਾਂ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਤਾਂ ਹੋਏਗੀ ਅਵਸ਼।